ਸੋ ਬਾਬਿਓ, ਕੀ ਹਾਲ ਚਾਲ? ਆਪਣੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਬੈਕ ਟੂ ਬੈਕ। ਤੇ ਆਪਾਂ ਹੁਣ ਲੈ ਕੇ ਆਏ ਟੌਫੀਆਂ, ਇਹਦਾ ਹੁਣ ਕਰਾਂਗੇ ਚੈਲੇਂਜ ਆਪਾਂ ਮਿੱਤਰੋ। ਆ ਵੇਖੋ, ਆ ਵੀ ਵੀਰ ਆ ਗਿਆ, ਆ ਵੀ ਵੀਰ ਆ ਗਿਆ ਤੇ ਆ ਵੀ ਆ ਗਿਆ। ਕੁਰਸੀ ਲੈ ਕੇ ਆਪਾਂ ਕਰਾਂਗੇ। ਟੌਫੀ ਡੇਗੀ ਕੋ, ਟੌਫੀ, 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 ਟੌਫੀ। ਤੇ ਆਪਾਂ ਇਹਨਾਂ ਦੇ ਟੌਫੀ ਆਪਾਂ ਇਹਨਾਂ ਦੇ ਮੂੰਹ 'ਚ ਪਾਵਾਂਗੇ, ਇਹਨਾਂ ਨੂੰ ਦੱਸਣਾ ਕਿ ਕਿਹੜਾ ਕਿਹੜਾ ਨਾਂ ਆ। ਇੱਕ ਆ ਹੋ ਗਿਆ, ਇੱਕ ਆ। ਆਯੂਸ਼ ਨਾ ਆਵਾਜ਼ ਮਾਰ। ਆ ਫਲੇਵਰ ਕਿਹੜਾ ਕਿਹੜਾ ਫਲੇਵਰ ਆ? ਕਿੱਥੇ ਗਏ ਆ?
ਪਤਾ ਨਹੀਂ ਮੈਨੂੰ।
ਕੁਰਸੀ ਤੇ ਲੈ ਕੇ ਆਓ ਫਿਰ, ਤੇ ਫਿਰ ਆਪਾਂ ਮਿੱਤਰੋ ਕਰਦੇ ਆ ਚੈਲੇਂਜ ਮਿੱਤਰੋ।
ਜੀ, ਕੁਰਸੀ ਲੈ ਕੇ ਆਓ ਭੱਜ ਕੇ।
ਬਾਬਿਓ, ਹੁਣ ਆਪਾਂ ਇਹਦੇ ਵੀਰ ਤੇ ਚੈਲੇਂਜ ਕਰਨ ਲੱਗੇ ਆ। ਇਹਦੀਆਂ ਟੋਪੀ ਦੇ ਅੱਖਾਂ ਢੱਕ ਦੇ ਤੇ ਅੱਖਾਂ ਹੁਣ ਆਪਾਂ ਫੜਦੇ ਆ ਹੁਣ, ਤੇ ਹੁਣ ਇਹਨੂੰ ਖਵਾਵਾਂਗੇ। 10 ਆ, 10 ਆ।
10 ਆ ਨਾ?
ਇੱਕ ਵਾਰੀ ਗਿਣ ਲਾ, ਵੇਖ ਲਾ।
ਵੇਖ ਲੈ ਇੱਕ ਵਾਰੀ ਕਿਹੜੀ ਆ। ਉਹ ਗਿਣਨੀਆਂ ਨਹੀਂ।
ਗਿਣਨੀਆਂ ਨਹੀਂ ਆ।
ਉਹ ਵੇਖ।
ਠੀਕ ਆ, ਵੇਖ ਲਈ ਗਈ ਤੇ ਚੱਲ ਹੁਣ। ਸੋ ਬਾਬਿਓ, ਹੁਣ ਆਪਾਂ ਇਹਦੀਆਂ ਅੱਖਾਂ ਢੱਕਣ ਲੱਗੇ ਆਂ।
ਅੱਖਾਂ ਢੱਕਣ ਲੱਗੇ ਚੰਗੀ ਤਰ੍ਹਾਂ। ਵਿਖਣ ਤੇ ਨਹੀਂ ਦਿਆ ਨਾ?
ਆਹੋ। ਚੱਲ ਹੁਣ।
ਕਾਲਾ ਕਾਲਾ ਵਿਖਣ ਡਿਆ।
ਚੱਲ।
ਬਸ ਠੀਕ ਆ।
ਸੋ ਮਿੱਤਰੋ, ਆਪਣੇ ਭਰਾ ਦਾ ਚੈਲੇਂਜ ਆ।
ਹੁਣ ਆਪਾਂ ਇਹਦੇ ਬਾਬਿਓ।
ਇੱਕ ਵਾਰੀ ਕੈਮਰੇ 'ਚ ਵਿਖਾ ਦੇ, ਕਿਹੜੀ ਟੌਫੀ ਵਿਖਾ ਦੇ।
ਬਾਬਿਓ, ਵੇਖ ਲਓ ਇੱਕ ਵਾਰੀ ਕਿਹੜੀ ਹੈ।
ਦੱਸਿਓ ਨਾ ਬਾਬੇ।
ਚੈੱਕ ਕਰ ਲਓ ਹੁਣ। ਇਹ ਹੁਣ ਪਤਾ ਨਹੀਂ, ਨਹੀਂ।
ਹਾਂ, ਕਿਹੜੀ ਆ?
ਖਾ ਕੇ ਇੱਕ ਵਾਰੀ।
ਹਲੇ ਪਹਿਲਾਂ ਵੇਖ ਲਾ ਖਾ ਕੇ।
ਇਹ ਉਹ ਜਿਹੜੀ ਉਹ ਇਹ ਜਿਹਦਾ ਰੈਪਰ ਆ ਯਾਰ।
ਕਿਹੜੀ? ਕਿਸ ਤਰ੍ਹਾਂ ਦਾ?
ਪੀਲਾ ਜਿਹਾ ਚਿੱਟਾ ਜਿਹਾ ਲਿਸ਼ਕਣਾ ਆ।
ਕੀ ਨਾਂ ਕੀ ਟੌਫੀ ਦਾ? ਤੈਨੂੰ ਕਿਹਾ ਸੀ ਨਾਂ ਆਪਣੀ। ਤੈਨੂੰ ਨਾਂ ਕਿਹਾ।
ਨਾਂ ਕਿਹਾ ਆ।
ਨਾਂ ਨਹੀਂ।
ਸਵਾਦ ਕਿਹੋ ਜਿਹਾ, ਕਿਹੋ ਜਿਹਾ ਮਤਲਬ ਕਿ?
ਯਾਰ, ਖੱਟਾ ਮਿੱਠਾ ਜਿਹਾ ਯਾਰ।
ਖੱਟਾ ਮਿੱਠਾ ਕਾਹਦਾ? ਚੂਰਨ ਵਾਲਾ ਕਾਹਦਾ? ਕਾਹਦਾ ਇਹ?
ਰੈਪਰ ਦਾ ਰੰਗ ਦੱਸ ਦੇ ਇੱਕ ਵਾਰੀ।
ਆਹੋ।
ਉਹੀ ਤਾਂ ਦੱਸਣ।
ਦੱਸ ਕਿਹੜਾ?
ਪੀਲਾ।
ਹਾਂ।
ਲਿਸ਼ਕਣਾ।
ਲਿਸ਼ਕ, ਹੋਰ ਵੀ ਰੰਗ ਹੈਗੇ ਉਹਦੇ ਚ।
ਕਾਲਾ।
ਹੋਰ?
ਬਾਹ।
ਆਗਾ ਇੱਕ ਹੋਰ ਰੰਗ ਆ।
ਬਾਹੇ ਭਰਾ, ਆਹੀ ਆ।
ਹੋਰ ਰੰਗ ਦੱਸ। ਦੋ ਹੋ ਗਏ, ਇੱਕ ਰਹਿ ਗਈ।
ਉਹ ਦੱਸ ਤੇ ਦਿੱਤੇ ਨੇ।
ਚੱਲ ਛੱਡ ਦੋ, ਛੱਡ ਦੋ।
ਤਿੰਨ ਦੱਸ।
ਸੋ ਬਾਬੋ, ਇਹਦੀ ਵਾਟੀ ਹੋ ਗਈ ਹੁਣ, ਤੇ ਹੁਣ ਆ ਵੀਰ ਦੀ ਵਾਟੀ ਤੁਹਾਨੂੰ ਵਿਖਾ ਦਿੰਦੇ। ਹੁਣ ਇਹਦੀਆਂ ਅੱਖਾਂ ਢੱਕਣ, ਢੱਕ ਦੇ ਯਾਰ ਅੱਖਾਂ। ਸੋ ਬਾਬੇ, ਹੁਣ ਮੈਂ ਕੱਢਦਾ ਟੌਫੀਆਂ ਤੇ ਉਹ ਚ ਲੱਗਦੇ। ਸੋ ਬਾਬੇ, ਤੁਸੀਂ ਵੇਖ ਸਕਦੇ ਜੇ ਆਪਾਂ
ਨੈਕਸਟ ਟੌਫੀ ਆ ਗਈ ਜੇ।
ਚੱਲ ਹੁਣ ਦੱਸ।
ਪਹਿਲੀ ਟੌਫੀ ਇਹਦੇ ਨਾਲ।
ਮੈਂਟੋਸ।
ਕਿਹੜੀ?
ਹੈਂ?
ਕਿਹੜੇ ਰੰਗ ਦੀ?
ਇਹ
ਕਿਹੜੇ ਰੰਗ ਦੀ ਆ, ਦੱਸ।
ਮੈਂਟੋਸ ਆ ਯਾਰ।
ਕਿਹੜੇ ਰੰਗ ਦੀ ਆ?
ਇਹ ਹੋ ਸਕਦੀ ਬਲੂ ਰੰਗ ਦੀ ਜਾਂ ਫਿਰ ਪਿੰਕ।
ਨਹੀਂ।
ਗ੍ਰੀਨ ਹੋ ਸਕਦੀ ਆ।
ਨਹੀਂ।
ਕਿਹੜੇ ਰੰਗ ਦੀ?
ਹੋ ਨਹੀਂ ਸਕਦੀ।
ਕਿਹੜੇ ਰੰਗ ਦੀ ਆ?
ਹਰੇ ਰੰਗ ਦੀ।
ਸੋ ਬਾਬੇ ਜਿੱਤ ਗਿਆ, ਲਾ ਦੇ ਅੱਖਾਂ ਤੇ ਪੱਟੀ।
ਕਿਹੜੀ ਆ?
ਹਰੇ ਰੰਗ ਦੀ।
ਹਰੇ ਰੰਗ ਦੀ। ਬਾਬੇ ਨੇ ਤੇ ਅੱਖ ਹੀ ਬੜੀ ਯਾਰ ਕਰਤੀ ਆ।
ਆ ਵੀਰ ਆ ਗਿਆ ਤੇ ਇਹਨੂੰ ਆਪਾਂ ਟੌਫੀ ਖਵਾਵਾਂ ਕਿਹੜੇ ਰੰਗ ਦੀ ਆ। ਤੇ ਚਲੋ ਹੁਣ ਬਾਬੇ ਸਟਾਰਟ ਕਰਦੇ ਆ ਆਪਾਂ ਵਲੌਗ ਫੇਰ।
ਚੱਲ ਤਿਆਰ ਆ? ਚੱਲ ਨੀਲੇ ਦੀਆਂ ਅੱਖਾਂ ਢੱਕ।
ਲਿਆ ਯਾਰ। 2 ਮਿੰਟ ਪਹਿਲੇ। ਯਾਰ, ਪਹਿਲਾਂ ਇਹਨੂੰ ਟੌਫੀਆਂ ਵਿਖਾ ਦਿੰਦੇ।
ਚੱਲ, ਨਹੀਂ, ਟੌਫੀਆਂ ਨਹੀਂ ਦਿਖਾਉਣੀਆਂ ਏਦਾਂ ਫਿਰ ਉਹ ਗੱਲਾਂ ਚੱਲ ਤੈਨੂੰ ਟੌਫੀਆਂ ਵਿਖਾ ਦੇਣਾ ਮੈਂ।
ਨਹੀਂ, ਫਿਰ ਮੈਨੂੰ ਪਤਾ।
ਆ ਵੇਖ ਲਾ, ਠੀਕ ਆ?
ਬਾਬੇ, ਆ ਵੀਰ ਆ ਗਿਆ ਹੁਣ।
ਠੀਕ ਆ।
ਵੇਖ ਲੈ ਕਿਹੜੀਆਂ।
ਟੌਫੀਆਂ ਵਿਖਾਉਣੇ ਆ।
ਆ ਮੈਂ ਕਹੇਗਾ ਵਾ।
ਚੱਲ ਜਿਹੜੇ ਹੁਣ ਵੇਖ ਲਈ ਬਸ, ਹੁਣ ਤੈਨੂੰ ਵਿਖਾਉਣੇ।
ਵੇਖ ਲਈ ਹੁਣ ਤੂੰ।
ਸੋ ਬਾਬੇ, ਹੁਣ ਆਪਾਂ ਸਟਾਰਟ ਕਰਨ ਲੱਗੇ। ਮੂੰਹ ਖੋਲ ਲੈ ਆਪਣਾ। ਮੂੰਹ ਖੋਲ ਨਾ ਚੱਜ ਨਾਲ। ਚੱਲ। ਮੂੰਹ
ਚੱਲ।
ਖੋਲ, ਖੋਲ, ਖੋਲ।
ਤਾਂ ਕਰ, ਤਾਂ ਕਰ, ਤਾਂ ਕਰ, ਤਾਂ ਕਰ।
ਹਾਂ, ਠੀਕ ਆ। ਆ ਕੀ ਆ? ਕੀ ਆ, ਦੱਸ ਹੁਣ।
ਕੀ ਆ?
ਖਾ ਲਾ ਹੁਣ, ਖਾ ਹੁਣ।
ਕੀ ਆ, ਖਾ ਲੈ ਇਹਨੂੰ।
ਉਹ ਦੰਦ ਬਾਹਰ ਆ ਗਏ ਉਹਦੇ।
ਕੀ ਆ? ਛੇਤੀ ਦੱਸ। ਹੈਂ?
ਦੱਸ।
ਕੀ ਆ, ਦੱਸ ਦੇ।
ਮਾਮਾ, ਤੈਨੂੰ ਯੂਟਿਊਬ ਪਰ ਹੈਂ?
ਸੁਪਾਰੀ। ਸਵੀਟ ਸੁਪਾਰੀ।
ਕੀ ਨਾਂ ਕੀ, ਕਿਹੜੇ ਰੰਗ ਦਾ ਸੀ? ਤੈਨੂੰ ਵਿਖਾਏ ਸਾਰੇ।
ਨਾਮ ਕੀ?
ਇਹ ਹੋਰ ਹੀ ਕੁਛ ਆ। ਤੂੰ ਖਾਨਾ ਹੁੰਨਾ ਗਾ ਅੱਗੇ।
ਕਿਹੜਾ ਆ?
ਓ ਜਲਜੀਰਾ।
ਐਵੇਂ ਜਲਜੀਰਾ ਨਹੀਂ।
ਕਿਹੜਾ ਜਲਜੀਰਾ ਆ?
ਚਲੋ।
ਨਹੀਂ, ਨਹੀਂ, ਰੋਜੋ ਜੀ, ਰੋਜੋ।
ਇਹ ਤੂੰ ਛਬੀਲਾਂ ਤੇ ਵੀ ਨਹੀਂ ਪੀਤਾ ਹੋਣਾ ਹੈ।
ਤੂੰ ਹਾਰ ਮੰਨ ਲਈ?
ਹਾਂ।
ਹਾਰ ਮੰਨ ਲਈ।
ਮੰਨ ਲਈ ਯਾਰ।
ਹਾਂ। ਚਲੋ
ਸੋ ਬਾਬੇ ਨੇ ਹਾਰ ਮੰਨ ਲਈ। ਆਈ।
ਆਈ ਪੌਪਿੰਗ ਕੈਂਡੀ।
ਪੌਪਿੰਗ ਕੈਂਡੀ ਜੇ ਬਾਬਿਓ, ਆ ਹਾਰ ਚੱਲ ਮੇਰਾ ਭਰਾ ਹੁਣ ਆਪਣੀ
ਠੀਕ ਆ। ਸੋ ਬਾਬਿਓ, ਇਹ ਹਾਰ ਚੁੱਕਿਆ। ਹੁਣ ਸਾਡੇ ਆ ਵੀਰ ਦੀ ਵਾਰੀ। ਸੋ ਬਾਬਿਓ, ਹੁਣ ਆ ਵੀਰ ਦੀ ਵਾਰੀ ਆ ਗਈ ਤੇ ਹੁਣ ਇਹਨੂੰ ਫੋਨ ਨਹੀਂ ਕਰਦਾ।
ਟੌਫੀ ਖਵਾਉਣ ਲੱਗੇ ਹੁਣ ਮਿੱਤਰੋ, ਆ ਵੀਰ ਦੀ ਵਾਰੀ ਏ, ਅੰਗਦ ਵੀਰ ਦੀ। ਵਿਖਣ ਤੇ ਨਹੀਂ ਦਿਆ, ਚੰਗੀ ਤਰ੍ਹਾਂ ਕਰ।
ਚੁੱਪ ਕਰ।
ਅੱਛਾ, ਚੰਗੀ ਤਰ੍ਹਾਂ। ਸਸਤੀ ਟੌਫੀ, ਸਸਤੀ।
ਸੋ ਬਾਬਿਓ, ਆ ਟੌਫੀ ਤੇ ਵੇਖ ਲਓ।
ਟੌਫੀ ਵੇਚ ਸਕਦੇ ਜੇ।
ਸਸਤੀ ਟੌਫੀ, ਸਸਤੀ ਟੌਫੀ।
ਆਏ, ਆਏ।
ਹੁਣ ਮੈਨੂੰ ਪਤਾ ਚੱਲ ਗਿਆ ਕਿ ਠੀਕ ਆ।
ਓ ਯਾਰ, ਚੁੱਪ ਕਰ। ਐਵੇਂ ਹੀ।
ਇਹ ਤੂੰ ਰੋਜ਼ ਖਾਨਾ।
ਲੈ।
ਇਹ ਲੱਗ ਗਿਆ ਪਤਾ ਜਾਣ।
ਕਿਹੜੀ ਆ?
ਇਹ ਹੈਗੀ ਆ ਚੋਕੋ ਬਾਈਟ।
ਨਾ।
ਨਾ, ਨਾ, ਗਲਤ।
ਬਾਈਟ, ਕੌਫੀ ਬਾਈਟ।
ਨਹੀਂ, ਨਹੀਂ, ਗਲਤ, ਗਲਤ। ਬਾਬਿਓ, ਨਹੀਂ, ਇਹ ਨਹੀਂ ਹੈਗੀ।
ਓਏ, ਆਹੋ ਹੀ ਤੇ ਆ।
ਇਹ ਨਹੀਂ ਹੈਗੀ। ਨਹੀਂ, ਨਹੀਂ, ਇਹ ਹੈਗੀ ਨਹੀਂ ਆ। ਨਾਮ ਦੱਸ। ਨਹੀਂ, ਨਹੀਂ।
ਮੈਂ ਇੱਕ ਵਾਰੀ ਫੇਰ ਵੇਖਣਾ ਕਿਹੜੀ ਆ।
ਨਾਮ ਨਹੀਂ ਯਾਰ।
ਉਹੀ ਆ ਚੋਕੋ ਬਾਈਟ।
ਨਹੀਂ ਬਾਬੇ, ਆ ਵੇਖੋ ਕਿਹੜੀ ਆ, ਵੇਖ ਲਓ ਤੁਸੀਂ ਨਾ ਪਾ।
ਬਾਬੇ ਨੇ ਨਾਮ ਗਲਤ ਦੱਸਿਆ ਵਾ, ਹੈਗੀ ਸਹੀ ਆ, ਨਾਮ ਗਲਤ ਦੱਸਿਆ ਇਹਨੇ। ਤੂੰ ਪਿੱਛੇ ਹੋ ਜਾ ਯਾਰ, ਤੂੰ ਪਿੱਛੇ ਬੜੀ ਆਨਿਆ। ਨਾਮ ਕੀ ਟੌਫੀ ਦਾ? ਹੈਗੀ ਸਹੀ ਆ, ਤੂੰ ਗੈਸ।
ਚੋਕੋ ਬਾਈਟ ਪਤਾ ਨਹੀਂ ਕੀ ਉਹ।
ਨਹੀਂ ਬਾਬੇ, ਦੱਸੋ ਨਾ।
ਦੱਸ ਨਾ ਸਿੰਘ।
ਉਹ ਯਾਰ, ਸਵਾਦ ਵੀ।
ਚੱਲ ਤੈਨੂੰ ਮੈਂ ਇੱਕ ਹਿੰਟ ਦੇ ਦੇਣਾ, ਜਦੋਂ ਤੂੰ ਕਿਤੇ ਵਿਆਹ ਵਿਊਹ ਤੇ ਜਾਣਾ, ਕੀ ਪੀਣਾ ਉੱਥੇ ਜਾ ਕੇ ਚਾਹ ਦੀ ਥਾਂ ਤੇ?
ਕੌਫੀ ਬਾਈਟ।
ਤੇ ਫੇਰ
ਆ ਬਾਬਿਓ, ਜਿੱਤ ਚੁੱਕਿਆ ਜੇ, ਆ ਜਿੱਤ ਚੁੱਕਿਆ ਜੇ।
ਨਾ, ਨਾ ਕਰਦੇ ਬੰਦ। ਸੋ ਬਾਬਿਓ, ਹੁਣ ਮੇਰੀ ਵਾਰੀ ਏ। ਆ ਵੀਰ ਦੀ ਤੇ ਹੋ ਗਈ, ਹੁਣ ਮੇਰੀ ਵਾਰੀ ਏ।
ਬਾਬੇ, ਆ ਵੀਰ ਦੀ ਵਾਰੀ ਹੁਣ, ਹਰਮਨ ਵੀਰ।
ਸੋ ਮਿੱਤਰੋ, ਇਹਨਾਂ ਵੀਰ ਦੀ ਵਾਰੀ ਏ ਤੇ ਕਿਹੜੀ ਟੌਫੀ ਖਵਾਵਾਂਗੇ ਓਏ?
ਓਏ ਰੁਕ ਜਾ। ਓ ਯਾਰ, ਤੂੰ ਪਿੱਛੇ ਹੋ।
ਟੌਫੀਆਂ ਗਾਇਬ ਹੋਈਆਂ, ਉਰਾਂ ਪਰਾਂ ਮੈਂ ਤੁਹਾਨੂੰ ਡੋਨਾ ਫੜਾਈ।
ਉਹ ਸਵੀਟੀ ਸੁਪਾਰੀ ਪਰਾਂ ਆਇਆ ਤੂੰ।
ਉਹ ਸਵਿਫਟ ਮਰੂਤੀ ਗੱਡੀ।
ਕਿਹੜੀ ਟੌਫੀ ਆ, ਮੈਨੂੰ ਵਿਖਾ ਦੇ ਇੱਕ ਵਾਰੀ ਸਕਰੀਨ 'ਚ।
ਠੀਕ ਆ।
ਓਕੇ ਰਿਪੋਰਟ ਆ।
ਚਲੋ ਹੁਣ ਇਹ
ਨਹੀਂ ਨਹੀਂ, ਹੋਰ ਕੋਈ ਕੱਢ, ਹੋਰ ਕੋਈ ਕੱਢ ਮਾਮਾ, ਪਤਾ ਲੱਗ ਜਾਣਾ ਈ।
ਨਹੀਂ ਲੱਗਦਾ ਪਤਾ।
ਪਤਾ ਲੱਗ ਜਾਣਾ ਈ।
ਓ ਯਾਰ, ਪਾ ਦਿੰਦੇ ਯਾਰ।
ਲੈ।
ਜਾਣ ਦੇ, ਜਾਣ ਦੇ, ਜਾਣ ਦੇ।
ਚਲੋ ਬਾਬਿਓ, ਆ ਕਰੋ। ਆ।
ਓ ਜਾਨ।
ਦੂਜੀ ਪਾਉਨੇ, ਦੂਜੀ ਪਾਉਨੇ ਆ।
ਥੱਲੇ ਡੇਗਤੀ ਜੇ, ਆ ਵੇ ਲੋ।
ਦੂਜੀ ਪਾਉਨੇ, ਦੂਜੀ ਪਾਉਨੇ।
ਲੈ, ਉਹਨੂੰ ਕੀ ਹੋਣ ਡਿਆ ਆ?
ਇਹ ਕਿਹੜੀ?
ਓਏ, ਧੋ ਕੇ ਨਾ ਗਾਲੇ ਵੇਖਿਓ।
ਚੱਲ।
ਹੋਰ ਕੋਈ ਕੱਢ ਯਾਰ, ਮਜ਼ਾਕ ਹੀ ਕਰਤਾ ਤੂੰ ਤੇ। ਨਹੀਂ ਨਹੀਂ, ਪਤਾ ਲੱਗ ਜਾਣਾ ਈ, ਸੌਂਹ ਲੱਗੇ, ਸੌਂਹ ਲੱਗੇ, ਪਤਾ ਲੱਗ ਜਾਣਾ ਈ। ਮੈਂ ਕਿਹਾ ਤਾਂ ਨਾ ਤੈਨੂੰ।
ਓ ਯਾਰ, ਨਹੀਂ ਪਤਾ ਲੱਗਦਾ।
ਲੈ।
ਨਾਮ ਹੀ ਨਹੀਂ
ਜੇ ਵੇਖ ਲਾ, ਜੇ ਪਤਾ ਲੱਗ ਗਿਆ ਨਾ, ਤੇਰੇ ਛੱਡਣੀਆਂ ਈ ਮੈਂ ਜਾ।
ਓ ਬਾਬਾ। ਚਲੋ ਬਾਬਿਓ, ਹੁਣ ਇੱਧਰ ਕਰ ਯਾਰ।
ਕੀ ਕਿਹਾ ਵਾ ਤੂੰ? ਗਾਲ ਕੱਢਦਾ ਆ।
ਕੈਮਰਾ ਇੱਧਰ ਕਰ।
ਅਰੇ ਮਾਰ ਕੇ।
ਤੇ ਬਾਬਿਓ, ਹੁਣ ਵੇਖ ਸਕਦੇ ਤੁਸੀਂ। ਚਲੋ ਹੁਣ ਦੱਸੋ ਕਿਹੜੀ ਟੌਫੀ ਆ?
ਖਾ ਲਈ ਆ ਪਹਿਲਾਂ।
ਉਹ ਕਰ, ਉਹ ਪੈਕਟ ਫੜ, ਪੈਕਟ ਫੜ ਉਹਦਾ, ਜਿਹੜੀ ਟੌਫੀ ਦਾ ਆ, ਉਹ ਫੜ।
ਇਹ ਟੌਫੀ ਦਾ ਨਾਂ ਹੈਗਾ ਕੋਕੋਨਟ CN short. ਜਿੱਤ ਗਏ ਸੀ।
ਓ ਬੱਲੇ।
ਜਿੱਤ ਗਿਆ ਜੇ।
ਜਿੱਤ ਗਿਆ ਜੇ ਮੁੰਡਾ। ਤੈਨੂੰ ਕਿਹਾ ਸੀ ਨਾ ਇੱਕ ਵਾਰੀ ਹੋਰ ਕੱਢ।
ਲੈ ਲੈ ਵੀ ਤੂੰ।
ਉਹ ਤੂੰ ਘਰੇ ਭੱਜ ਜਾ ਵੀ, ਜਾ ਵੀ।
ਆ ਲੜੀ ਜਾਂਦਾ ਸਾਡੇ ਨਾਲ।
ਇਹ ਤੇ ਛੱਡੀਏ।
ਵਲੌਗ ਦੇ ਚੈਨਲ, ਇਹਦਾ ਚੈਨਲ ਦਾ ਨਾਂ ਹੈਗਾ ਨਵੇਂ ਪ੍ਰੀਤ ਸਿੰਘ ਕੁਹਾੜੀਆ।
ਬਾਬੇ,
ਹੋ ਗਿਆ ਲੋ ਬਾਕੀ।
ਇਹ ਸਾਰੇ ਪਤਾ ਨਹੀਂ ਕੀ। ਮੈਂ ਪ੍ਰੀਤ ਸਿੰਘ ਕਬਾੜੀਆ।
ਆਇਓ ਨਾ, ਖਾ ਲਓ ਬਾਕੀ, ਮਾਤਾ ਕੋਲ ਦੇਣੀਆਂ ਮੈਂ।
ਉਹ ਬੜਾ ਮੈਨੂੰ ਮਜ਼ਾ
ਤੋ ਬਾਬਿਓ, ਕਿੱਦਾਂ ਦਾ ਲੱਗਾ ਵਲੌਗ ਆਪਣਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਘੈਂਟ ਘੈਂਟ ਵਲੌਗ ਵੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਤੁਹਾਡੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮਿੱਤਰੋ।
ਬਾਏ।
ਓਏ ਨਹੀਂ ਮੈਂ।